ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ, ਗੁਰੂ ਹਰੀਦਾਸ ਰਜੋਏ। ਸੋ ਹਮਰੀ ਰਖਿਆ ਕਰੈ, ਬਿਗਨ ਨਾ ਲਾਗੈ ਕੋਇ। ਧੰਨ ਧੰਨ ਸਤਿਗੁਰ ਗਰੀਬ ਦਾਸ, ਬੰਦੋ ਨਿਤ ਸੁਭਾ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜਪੋ ਜੀ ਸਤਨਾਮ, ਸਤਨਾਮ, ਸਤਨਾਮ। ਆਦਰਨੀय ਗੁਰੂ ਪ੍ਰੇਮੀਓ, ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅਪਾਰ ਅਸੀਮ ਅਨੁਪਮ ਕਿਰਪਾ ਹੋ ਰਹੀ ਹੈ ਕਿ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਜਨਮ ਸਥਾਨ ਮੰਦਰ ਸ੍ਰੀ ਗੋਵਰਧਨਪੁਰ ਵਾਰਾਣਸੀ ਵਿਖੇ ਆ ਕੇ ਆਪਾਂ ਸਾਰੇ ਗੁਰੂ ਪ੍ਰੇਮੀ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਗਾ ਕੇ ਆਪਣੇ ਜੀਵਨ ਨੂੰ ਪਵਿੱਤਰ ਪੁਨੀਤ ਮੰਗਲਮਈ ਬਣਾ ਰਹੇ ਹਨ। ਇਹ ਬਹੁਤ ਵਧੀਆ, ਇਹ ਸਤਿਗੁਰੂ ਜੀ ਨੇ ਸਾਨੂੰ ਇਹ ਸਮਾਂ ਜਿਹੜਾ ਹੈ ਬਖਸ਼ਿਸ਼ ਕੀਤਾ ਸੀ। ਦੂਰੋਂ ਦੂਰੋਂ, ਦੇਸ਼ ਤੋਂ ਹੀ ਨਹੀਂ ਵਿਦੇਸ਼ ਤੋਂ ਵੀ ਬਹੁਤ ਸਾਰੇ ਗੁਰਪ੍ਰੇਮੀ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਆ। ਸਾਰਿਆਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ, ਸਭ ਦਾ ਕਦਮ ਕਦਮ ਲੇਖੇ ਵਿੱਚ ਲੱਗ ਜਾਵੇ। ਔਰ ਜੋ ਗੁਰੂ ਜੀ ਨੇ ਕਿਹਾ, ਹਰ ਕੇ ਨਾਮ ਬਿਨ ਝੂਠੈ ਸਗਲ ਪਸਾਰੇ, ਪਰਮਾਤਮਾ ਦੇ ਨਾਮ ਤੋਂ ਬਿਨਾ ਸਾਰੀ ਦੁਨੀਆ ਦੇ ਪਸਾਰੇ ਝੂਠ ਨੇ। ਅੱਜ ਅਸੀਂ ਇਹ ਲੈਸਨ ਯਾਦ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਸਾਰੇ ਆਏ ਆ। ਆ ਸਦੀਆਂ ਤੋਂ ਬਾਅਦ ਇਹ ਦਰਬਾਰ ਡੇਰਾ ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ ਦੇ ਮਹਾਨ ਦੀਰਘਦਰਸ਼ੀ ਬ੍ਰਹਮਵੇਤਾ ਬ੍ਰਹਮਨਿਸ਼ਠੀ ਪਰਉਪਕਾਰੀ ਗੁਰੂ ਸਵਾਮੀ ਬਾਬਾ ਪਿੱਪਲ ਦਾਸ ਜੀ ਮਹਾਰਾਜ ਜੀ ਦੇ ਸੁਪੁੱਤਰ ਸਤਿਗੁਰੂ ਸਵਾਮੀ ਸਰਵਣਦਾਸ।
ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਔਰ ਕੌਮ ਦੇ ਅਮਰ ਸ਼ਹੀਦ ਸਵਾਮੀ ਰਾਮਾਨੰਦ ਜੀ ਮਹਾਰਾਜ ਜੀ, ਉਹਨਾਂ ਮਹਾਨ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਸਦਕਾ ਅੱਜ ਇਹ ਸੋਹਣਾ ਦਰਬਾਰ ਸਜਿਆ ਹੈ, ਜਿਸ ਦੀ ਖੋਜ ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਨੇ ਕਰਵਾਈ। ਖੋਜ ਕਰਵਾ ਕੇ ਇੱਥੇ ਉੱਨੀ ਸੌ ਪੈਂਹਠ ਦੀ ਅਸਾੜ ਦੀ ਸੰਗਰਾਂਦ ਵਾਲੇ ਦਿਨ ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ ਜੀ ਪਾਸੋਂ ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਜੀ ਨੇ ਇਸ ਦਰਬਾਰ ਦਾ ਨੀਂਹ ਪੱਥਰ।